ਕੋਈ ਵੀ ਸਾਧ ਸੰਗਤ ਵੱਡਾ ਮਨੁੱਖ ਨੀਵੇਂ ਨੂੰ ਨਮਸਕਾਰ ਕਰਕੇ ਰਾਜੀ ਨਹੀਂ ਹੈ। ਉਹ ਗੁਣਾਂ ਕਰਕੇ ਹੋਵੇ, ਉਹ ਉਮਰ ਕਰਕੇ ਹੋਵੇ, ਕਿਸੇ ਵੀ ਤਰ੍ਹਾਂ ਦੇ ਨਾਲ। ਇਸੇ ਤਰ੍ਹਾਂ ਜਦੋਂ ਮਨੁੱਖ ਦੇ ਅੰਦਰ ਹਉਮੈ ਦਾ ਬੀਜ ਪੈਦਾ ਹੋ ਜਾਂਦਾ, ਹਉਮੈ ਆ ਜਾਂਦੀ ਹੈ, ਤੇ ਹਰ ਇੱਕ ਮਨੁੱਖ ਇਹ ਯਤਨ ਕਰਦਾ ਕਿ ਲੋਕ ਜਿਹੜੇ ਹੈ ਉਹ ਮੇਰੇ ਗੁਣ ਗਾਇਨ ਕਰਨ, ਭਾਵ ਕਿ ਉਹ ਆਪਣੀ ਸਿਫਤ ਕਰਾਉਣੀ ਚਾਹੁੰਦਾ ਹੈ, ਸਿਫਤ ਕਰਨੀ ਨਹੀਂ ਚਾਹੁੰਦਾ। ਤੇ ਜਿਹੜਾ ਇਹੋ ਜਿਹਾ ਮਨੁੱਖ ਹੈ ਉਹ ਪਰਮਾਤਮਾ ਨੂੰ ਪ੍ਰਵਾਨ ਕੋਈ ਨਹੀਂ ਹੈ। ਸਤਿਗੁਰੂ ਗੁਰੂ ਪਾਤਸ਼ਾਹ ਜੀ ਨੇ ਤਾਂ ਹਉਮੈ ਦੇ ਸੰਬੰਧ ਵਿੱਚ ਬੇਅੰਤ ਵਿਚਾਰ ਗੁਰੂ ਕੀ ਬਾਣੀ ਦੇ ਵਿੱਚ ਸਾਡੇ ਸਮਕਸ਼ ਸਾਧ ਸੰਗਤ ਰੱਖੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਤਾਂ ਇੱਥੇ ਤੱਕ ਜ਼ਿਕਰ ਕੀਤਾ, ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਜਿੰਨਾ ਮਰਜ਼ੀ ਕੋਈ ਵੇਦਾਂ ਨੂੰ ਪੁਕਾਰ ਪੁਕਾਰ ਕੇ ਆਖੀ ਜਾਵੇ, ਤੇ ਸਾਧ ਸੰਗਤ ਰੱਬ ਨੂੰ ਹਉਮੈ ਅਹੰਕਾਰ ਇਹ ਕਦਾਚਿਤ ਵੀ ਭਾਉਂਦਾ ਨਹੀਂ ਹੈ। ਕੱਲ੍ਹ ਆਪਾਂ ਇੱਕ ਉਦਾਹਰਨ ਲਈ ਸੀ, ਪ੍ਰਿੰਸੀਪਲ ਗੰਗਾ ਸਿੰਘ ਜੀ ਤਿਨਾਂ ਵੱਲੋਂ ਲਿਖੀ ਹੋਈ ਹੈ। ਪ੍ਰਿੰਸੀਪਲ ਗੰਗਾ ਸਿੰਘ ਜੀ ਆਖਦੇ ਨੇ, ਕਹਿੰਦੇ ਕੁਨ ਕਹਿਆ ਕੁਲ ਆਲਮ ਹੋਇਆ, ਫੁਰਮਾਇਆ ਕੁਝ ਗਾਓ, ਆਪਣੀ ਆਪਣੀ ਬੋਲੀ ਅੰਦਰ ਦਿਲ ਦਾ ਹਾਲ ਸੁਣਾਓ। ਕੋਈ ਉੱਚੀ ਕੋਈ ਹੌਲੀ ਬੋਲੇ, ਇੱਕ ਬੱਕਰੇ ਮੈਂ ਕੀਤੀ, ਹੋਇਆ ਹੁਕਮ ਕਸਾਬਾਂ ਤਾਈਂ, ਇਸ ਮੈਂ ਤੇ ਛੁਰੀ ਚਲਾਓ। ਮੈਂ ਮੈਂ ਦਾ ਤੱਕ ਗਲਾ ਕਟੀਂਦਾ, ਇੱਕ ਨਿੱਕੜੀ ਜਿੰਦ ਭੋਲੀ, ਉਸ ਮੈਂ ਦੇ ਉੱਪਰ ਜਦੋਂ ਛੁਰੀ ਚੱਲੀ ਤੇ ਉਹਦੇ ਲਾਗੇ ਇੱਕ ਬਹੁਤ ਨਿੱਕੜੀ ਜਿਹੀ ਜਿੰਦ ਉਹ ਕੋਲ ਬੈਠੀ ਸੀ, ਤੇ ਉਹ ਜਦੋਂ ਉਹਨੇ ਦੇਖਿਆ ਤੇ ਉਹ ਡਰ ਗਈ। ਤੇ ਉਸ ਵਕਤ ਪ੍ਰਿੰਸੀਪਲ ਗੰਗਾ ਸਿੰਘ ਜੀ ਆਖਦੇ ਨੇ, ਕਹਿੰਦੇ ਹੋਇਆ ਹੁਕਮ ਇਲਾਹੀ ਸੁਣ ਕੇ ਮੈਨਾ ਮੈਨਾ ਬੋਲੀ। ਜਦੋਂ ਇਲਾਹੀ ਹੁਕਮ ਸੁਣਿਆ, ਪਰਮਾਤਮਾ ਦਾ ਇਹ ਹੁਕਮ ਸੁਣਿਆ, ਮੈਨਾ ਮੈਨਾ ਬੋਲੀ ਤੇ ਮੈਨਾ ਪੰਛੀ ਆਖਣ ਲੱਗੀ, ਮੇਰੇ ਅੰਦਰ ਮੈਂ ਨਹੀਂ ਹੈ। ਹੋਇਆ ਹੁਕਮ ਮੈਨਾ ਦੇ ਤਾਈਂ, ਬਾਦਸ਼ਾਹਾਂ ਹੱਥ ਖੇਲੋ, ਦਰਗਾਹ ਮਾਣ ਨਿਮਾਣੀ ਪਾਵੇ, ਸੰਤਾਂ ਇਹ ਗੱਲ ਖੋਲ੍ਹੀ। ਫਿਰ ਗੁਰਮੁਖ ਜਨ ਇਹ ਗੱਲ ਸਮਝਾਉਂਦੇ ਨੇ ਕਿ ਕਿਵੇਂ ਮਨੁੱਖ ਦੇ ਅੰਦਰ ਜੇ ਹਉਮੈ ਹੈ, ਮੈਂ ਹੈ, ਰੱਬ ਉਹਨੂੰ ਕਦਾਚਿਤ ਵੀ ਸਾਧ ਸੰਗਤ ਭਾਉਂਦਾ ਨਹੀਂ ਹੈ, ਭਾਵ ਉਹਨੂੰ।